ਕਿ ਮੈਂ ਧੰਨਵਾਦ ਹਾਂ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ CM ਸਾਹਿਬ ਦਾ ਕਿ ਇਹਨਾਂ ਨੇ ਮੈਨੂੰ ਇੱਕ ਦਿਨ ਬੁਲਾਇਆ ਔਰ ਮੈਨੂੰ ਜ਼ਿੰਮੇਵਾਰੀ ਦਿੱਤੀ ਕਿ ਤੁਸੀਂ ਇਹ ਜਿਹੜੇ ਸਿਵਲ ਹਸਪੀਟਲ ਹੈ ਪੰਜਾਬ ਦੇ, ਇਹਨਾਂ ਨੂੰ ਠੀਕ ਕਰੋ ਔਰ ਇਹਨਾਂ ਦੀ ਰਿਸਪੌਂਸਿਬਿਲਟੀ ਤੁਸੀਂ ਲਓ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਹੈਲਥ ਦਾ ਮੈਨੂੰ ਸ਼ੌਕ ਹੈ। ਮੈਂ ਜਦੋਂ ਦਾ MP ਬਣਿਆ, ਮੈਂ ਪਾਰਲੀਮੈਂਟਰੀ ਸਟੈਂਡਿੰਗ ਕਮੇਟੀ ਹੈਲਥ ਦਾ ਹੀ ਮੈਂਬਰ ਹਾਂ। ਕੋਈ ਕੋਈ ਕਮੇਟੀ ਕਹਿੰਦਾ ਜੀ ਕੋਈ ਡਿਫੈਂਸ ਦੇ ਦਿਓ ਕੁਛ, ਮੈਂ ਕਿਹਾ ਨਹੀਂ, ਮੈਨੂੰ ਹੈਲਥ ਹੀ ਦਿਓ। ਤੀਜੀ ਵਾਰੀ ਮੈਂ ਉਹਦਾ ਮੈਂਬਰ ਹਾਂ। ਔਰ ਦਇਆਨੰਦ ਮੈਡੀਕਲ ਕਾਲਜ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਉਹਦਾ ਮੈਂ 25 ਸਾਲ ਤੋਂ ਗਵਰਨਿੰਗ ਬੋਰਡ ਤੇ ਆ ਔਰ ਹੁਣ ਵਾਈਸ ਪ੍ਰੈਜ਼ੀਡੈਂਟ ਵੀ ਹੈਗਾ। ਸੋ ਇਹਨਾਂ ਨੇ ਮੇਰੀ ਡਿਊਟੀ ਲਗਾਈ, ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਜਦੋਂ ਮੈਂ ਪਹਿਲੀ ਵਾਰੀ ਸਿਵਲ ਹਸਪੀਟਲ ਲੁਧਿਆਣੇ ਗਿਆ, ਮੈਂ ਦੇਖ ਕੇ ਹੈਰਾਨ ਹੋ ਗਿਆ ਕੀ ਹਾਲ ਹੈ। ਮੈਂ SMO ਨੂੰ, ਸਿਵਲ ਸਰਜਨ ਨੂੰ ਕਿਹਾ, ਜੋ ਤੁਹਾਡੇ ਹਸਪਤਾਲ ਦਾ ਹਾਲ ਹੈ, ਇੱਥੇ ਇਹੀ ਨਹੀਂ ਪਤਾ ਲੱਗਣਾ ਕਿ ਉਹ ਆਪਣੀ ਬਿਮਾਰੀ ਕਰਕੇ ਵਿਚਾਰੇ ਨੂੰ ਕੁਝ ਹੋ ਗਿਆ ਕਿ ਤੁਹਾਡੇ ਆਏ ਤੇ ਇੱਥੇ ਕੁਝ ਹੋ ਗਿਆ। ਇੰਨੇ ਸਾਲਾਂ ਤੋਂ ਮੈਨੂੰ ਲੱਗਦਾ ਏਦਾਂ ਲੱਗਦਾ ਸੀ, ਮੈਨੂੰ ਪੱਪੀ ਜੀ ਕਹਿੰਦੇ ਆ ਜਿਹੜੇ ਸਾਡੇ MLA ਆ, ਕਿ ਕੋਈ ਵੜਦਾ ਹੀ ਨਹੀਂ ਸੀ ਸਿਵਲ ਹਸਪੀਟਲ। ਦੇਖੋ, ਚਲਦੇ ਹਸਪੀਟਲ 'ਚ ਕੰਮ ਕਰਨਾ, ਮੈਂ ਸੋਚਿਆ ਸੀ ਮੈਂ 6-8 ਮਹੀਨੇ 'ਚ ਕਰ ਲੂੰਗਾ, ਪਰ ਅਰਾਊਂਡ 1.5 ਸਾਲ ਲੱਗ ਗਿਆ। ਪਰ ਚਲਦੇ ਹਸਪਤਾਲ 'ਚ ਮਰੀਜ਼ਾਂ ਨੂੰ ਕੋਈ ਤਕਲੀਫ ਨਾ ਹੋਵੇ, ਕੰਮ ਕਰਨਾ ਬਹੁਤ ਔਖਾ ਹੁੰਦਾ ਹੈ। ਇਹਦੇ ਵਿੱਚ ਦੇਖੋ ਬੜੀਆਂ ਪ੍ਰੋਬਲਮਾਂ ਸੀ, ਜਿੱਦਾਂ ਸੀਵਰੇਜ ਸੀ, ਉਹ ਸਾਰਾ ਰੀਲੇ ਕੀਤਾ, ਬੰਦ ਸੀ। ਜਿਹੜੇ ਬਾਥਰੂਮ ਸੀ, ਉਹਦੇ ਤੁਸੀਂ ਬਾਹਰੋਂ ਨਹੀਂ ਲੰਘ ਸਕਦੇ ਸੀ, ਇਸਤੇਮਾਲ ਤਾਂ ਕੀ ਕਰਨਾ ਹੈ। ਪੇਸ਼ੈਂਟ ਆਂਦੇ ਸੀ, ਜੇ ਕਿਸੇ ਨੂੰ ਸਰਜਰੀ ਦੀ ਲੋੜ ਹੈ, ਉਹ ਡਾਕਟਰ ਕਹਿ ਦਿੰਦੇ ਸੀ ਜੀ ਤੁਸੀਂ ਪ੍ਰਾਈਵੇਟ ਹਸਪੀਟਲ ਚਲੇ ਜਾਓ। ਉਹ ਇਹੋ ਜਿਹਾ ਆਪਰੇਸ਼ਨ ਥੀਏਟਰ ਅੱਜ CM ਸਾਹਿਬ ਔਰ ਕੇਜਰੀਵਾਲ ਜੀ ਨੇ ਉਹਦਾ ਉਦਘਾਟਨ ਕੀਤਾ ਹੈ, ਜਿਹੜਾ ਕਿ ਲੇਟੈਸਟ ਹੈ। ਉਹ ਇਹੋ ਜਿਹਾ ਹਸਪੀਟਲ ਹੈ ਜਿਹੜਾ OT ਹੈ, ਜਿਹੜਾ ਪ੍ਰਾਈਵੇਟ ਹਸਪਤਾਲਾਂ 'ਚ ਵੀ ਵਰਤਿਆ ਜਾਂਦਾ ਹੈ। ਤੁਸੀਂ ਜ਼ਰੂਰ ਜਾਈਓ। ਜਿੱਦਾਂ ਕੇਜਰੀਵਾਲ ਜੀ ਕਹਿੰਦੇ ਆ ਸਾਨੂੰ ਕਿ ਜਿਹੜੇ ਗਵਰਨਮੈਂਟ ਸਕੂਲ ਆ, ਉਹਦੇ ਵਿੱਚ ਪ੍ਰਾਈਵੇਟ ਤੋਂ ਬੱਚੇ ਲਿਆਣਗੇ ਇੱਥੇ, ਐਦਾਂ ਹੀ ਜਿਹੜਾ ਸਿਵਲ ਹਸਪੀਟਲ ਬਣਿਆ, ਲੋਕੀ ਪ੍ਰਾਈਵੇਟ ਹਸਪਤਾਲ 'ਚ ਨਹੀਂ ਜਾਣਗੇ, ਅਗਲੇ ਆਉਣ ਵਾਲੇ ਟਾਈਮ 'ਚ ਸਿਵਲ ਹਸਪੀਟਲ ਆਪਣਾ ਇਲਾਜ ਕਰਾਉਣ ਜਾਣਗੇ। ਮੇਰੀ ਅਰਜ਼ ਹੈ, ਜਿਹੜੇ ਭਰਾਵਾਂ ਨੇ ਪਹਿਲਾਂ ਸਿਵਲ ਹਸਪੀਟਲ ਦੇਖਿਆ, ਸਿਰਫ ਇੱਕ ਵਾਰੀ ਜਾ ਕੇ ਨਜ਼ਰ ਮਾਰਿਓ, ਤੁਸੀਂ ਦੇਖੋਗੇ ਕਿ ਕਿੱਦਾਂ ਉਹਦੀ ਸ਼ਕਲ ਬਦਲਤੀ ਹੈ। ਔਰ ਅੱਜ ਮਰੀਜ਼ਾਂ ਨੂੰ ਵੀ ਮਿਲੇ, ਸਾਰਿਆਂ ਨੂੰ ਮਿਲੇ, ਸਾਰੇ ਬੜੇ ਖੁਸ਼ ਸੀ ਚੇਂਜ ਨਾਲ। ਔਰ ਹੋਰ ਵੀ ਕੋਈ ਡਾਕਟਰਾਂ ਦੀ ਜੇ ਕੋਈ ਥੋੜੀ ਬਹੁਤ ਕਮੀ ਹੈ, ਉਹ ਵੀ ਮੈਂ ਆਨਰੇਬਲ CM ਸਾਹਿਬ ਨੂੰ ਕਹੂੰਗਾ ਕਿ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਏ। ਉਹ ਕਹਿ ਰਹੇ ਆ ਜੀ ਕਿ ਅਸੀਂ ਆਲਰੇਡੀ ਪ੍ਰੋਸੈਸ 'ਚ ਹਾਂ ਤੇ ਇਹ ਵੀ ਪੂਰੀ ਹੋ ਜਾਏਗੀ।